ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ। ਅੱਜ ਆਪਾਂ ਇੱਕ ਇਹੋ ਜਿਹੀ ਸਮੱਸਿਆ ਦੀ ਗੱਲ ਕਰਾਂਗੇ ਜਿਹਦੇ ਕਰਕੇ ਸਾਰੇ ਹੀ ਕਿਸਾਨ ਪਰੇਸ਼ਾਨ ਰਹਿੰਦੇ ਨੇ। ਤੁਸੀਂ ਸੋਚ ਵੀ ਨਹੀਂ ਸਕਦੇ ਇਹ ਸਮੱਸਿਆ ਸਾਡੇ ਕਿਸਾਨਾਂ ਦਾ ਕਿੰਨਾ ਨੁਕਸਾਨ ਕਰਦੀ ਹੈ, ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਇਹ ਸਮੱਸਿਆ ਹੈਗੀ ਹੈ ਜੀ ਖਰਪਤਵਾਰਾਂ ਦੀ ਸਮੱਸਿਆ। ਇਹ ਜਿਹੜੀ ਸਮੱਸਿਆ ਤੁਸੀਂ ਦੇਖ ਪਾ ਰਹੇ ਹੋ, ਇਹ ਸਮੱਸਿਆ ਨੂੰ ਬਹੁਤ ਸਾਰੇ ਕਿਸਾਨ ਜੰਗਲੀ ਘਾਹ ਵੀ ਕਹਿੰਦੇ ਨੇ, ਜਿਹੜਾ ਸਾਡੀ ਫਸਲਾਂ 'ਚ ਤਕਰੀਬਨ ਹਰ ਫਸਲ ਨੂੰ ਹੀ ਇਹ ਨੁਕਸਾਨ ਕਰਦੇ ਨੇ। ਇਹ ਇੱਕ ਤਰੀਕੇ ਦੇ ਨਹੀਂ ਹੁੰਦੇ, ਲੱਖਾਂ ਤਰੀਕੇ ਦੇ ਹੁੰਦੇ ਨੇ। ਤੇ ਇਹ ਸਮੱਸਿਆ ਤੋਂ ਤੁਸੀਂ ਕਿਵੇਂ ਬਚ ਸਕਦੇ ਹੋ, ਪੂਰੇ ਡਿਟੇਲ 'ਚ ਚਰਚਾ ਕਰਾਂਗੇ, ਕੀ ਕੀ ਫਾਇਦਾ ਹੈ ਇਹਨਾਂ ਤੋਂ ਬਚਣ ਦਾ। ਚਲੋ ਕਿਸਾਨ ਭਰਾਵੋ, ਸ਼ੁਰੂ ਕਰਦੇ ਹਾਂ। ਜਿਹੜੇ ਕਿਸਾਨ ਭਰਾ ਸਾਨੂੰ ਪਹਿਲੀ ਵਾਰ ਦੇਖ ਰਹੇ ਨੇ ਤੇ ਸਾਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਜਿਹੜੇ ਫੇਸਬੁੱਕ ਤੇ ਦੇਖ ਰਹੇ ਨੇ ਉਹ ਭਾਈ ਫੋਲੋ ਜ਼ਰੂਰ ਕਰ ਲਿਓ। ਵੈਸੇ ਤਾਂ ਕਿਸਾਨ ਵੀਰੋ, ਪੂਰੀ ਦੁਨੀਆ ਦੇ ਕਿਸਾਨ ਪਰੇਸ਼ਾਨ ਨੇ ਇਹਨਾਂ ਖਰਪਤਵਾਰਾਂ ਤੋਂ। 30 ਤੋਂ 40% ਉਤਪਾਦਨ ਘੱਟ ਹੁੰਦਾ ਇਹਨਾਂ ਖਰਪਤਵਾਰਾਂ ਕਰਕੇ, ਇਹਨਾਂ ਜੰਗਲੀ ਘਾਹਾਂ ਕਰਕੇ। ਤੇ 30-40% ਉਤਪਾਦਨ ਦਾ ਘੱਟ ਹੋਣ ਦਾ ਮਤਲਬ ਹੈ ਸਾਨੂੰ 30 ਤੋਂ 40% ਮੁਨਾਫਾ ਘੱਟ ਹੋਣਾ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਵੀ ਇਹ ਖਰਪਤਵਾਰ ਸਾਡੇ ਖੇਤ 'ਚ ਉੱਗਦੇ ਨੇ, ਜਿਹੜੇ ਸਾਡੇ ਖੇਤ ਦੇ ਪੋਸ਼ਕ ਤੱਤਵ ਨੇ ਉਹਨਾਂ ਨੂੰ ਆਪਣੇ ਆਪ ਕੰਜ਼ਿਊਮ ਕਰ ਲੈਂਦੇ ਨੇ। ਜਿਹੜੀ ਸਾਡੀ ਮੇਨ ਫਸਲ ਹੈ ਉਹਨੂੰ ਉਹ ਪੋਸ਼ਕ ਤੱਤਵ ਮਿਲ ਹੀ ਨਹੀਂ ਪਾਉਂਦੇ। ਇਹਨਾਂ ਖਰਪਤਵਾਰਾਂ ਕਰਕੇ ਜਿੰਨਾ ਫਸਲ ਨੂੰ ਸਾਡੀ ਨੂੰ ਫੈਲਣ ਲਈ ਏਰੀਆ ਚਾਹੀਦਾ ਸੀ, ਉਹ ਸਾਰਾ ਏਰੀਆ ਇਹ ਰੋਕ ਲੈਂਦੇ ਨੇ ਤੇ ਉਹਨਾਂ ਨੂੰ ਹਵਾ, ਪਾਣੀ, ਰੋਸ਼ਨੀ, ਹਰ ਤਰੀਕੇ ਦੇ ਨਾਲ ਸਪੇਸ ਦੇ ਨਾਲ ਨੁਕਸਾਨ ਹੁੰਦਾ ਹੈ। ਕੁੱਲ ਮਿਲਾ ਕੇ ਜਿੰਨਾ ਨੁਕਸਾਨ ਇਹ ਕਰਦੇ ਨੇ, ਇੰਨਾ ਕੋਈ ਵੀ ਨਹੀਂ ਕਰਦਾ। ਹੋਰ ਤਾਂ ਹੋਰ ਇਹ ਜਿਹੜੇ ਖਰਪਤਵਾਰ ਨੇ, ਇਹ ਸਾਡੀ ਫਸਲਾਂ ਨੂੰ ਹੋਰ ਤਰੀਕੇ ਨਾਲ ਵੀ ਨੁਕਸਾਨ ਪਹੁੰਚਾਉਂਦੇ ਨੇ। ਜਿਹੜੇ ਕੀਟ ਪਤੰਗੇ ਨੇ, ਜਿਹੜੇ ਸਾਡੀ ਫਸਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹ ਇਹਨਾਂ ਦੇ ਵਿੱਚ ਵੜ ਕੇ ਆਂਡੇ ਦਿੰਦੇ ਨੇ, ਇਹਨਾਂ ਦੇ ਵਿੱਚ ਫਲ ਫੂਲ ਲੈਂਦੇ ਨੇ ਤੇ ਉਹ ਵੀ ਫਿਰ ਸਾਡੀ ਫਸਲ ਤੇ ਅਟੈਕ ਕਰਦੇ ਨੇ ਤੇ ਸਾਡੀ ਫਸਲ ਨੂੰ ਬਹੁਤ ਤਰੀਕੇ ਨਾਲ ਨੁਕਸਾਨ ਹੁੰਦਾ। ਤੇ ਖਰਪਤਵਾਰਾਂ ਦੀ ਇੱਕ ਸਮੱਸਿਆ ਹੋਰ ਹੈ, ਜਿੰਨੀ ਸਾਡੀ ਫਸਲ ਗਰੋ ਨਹੀਂ ਕਰਦੀ ਉਸ ਤੋਂ ਵੱਧ ਇਹ ਗਰੋ ਕਰਦੇ ਨੇ, ਕਿਉਂਕਿ ਇਹਨਾਂ 'ਚ ਜਿਹੜੀ ਫੈਲਣ ਦੀ ਸਮਰੱਥਾ ਹੈ ਇਹ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਾਡੀ ਫਸਲ ਨੂੰ ਚੌਤਰਫਾ ਨੁਕਸਾਨ ਹੁੰਦਾ। ਇਸ ਕਰਕੇ ਸਾਡੀ ਫਸਲਾਂ 'ਚ ਜਿਹੜੀ ਬਿਮਾਰੀਆਂ ਪੈਂਦੀਆਂ ਨੇ ਉਹ ਜ਼ਿਆਦਾ ਪੈਂਦੀਆਂ ਨੇ ਤੇ ਇਹ ਹੁੰਦੇ ਵੀ 12 ਮਹੀਨੇ ਨੇ ਤੇ ਇਹਨਾਂ ਦਾ ਸੋਲੂਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜਾ ਕਿਸਾਨ ਭਰਾ ਇਹਦਾ ਸੋਲੂਸ਼ਨ ਕਰ ਲੈਂਦਾ, ਉਹ 30 ਤੋਂ 40% ਮੁਨਾਫਾ ਵੱਧ ਕਮਾਉਂਦਾ ਹੈ। ਇਹਨਾਂ ਖਰਪਤਵਾਰਾਂ ਦਾ ਹੱਲ ਕੀਤਾ ਕੀ ਜਾਏ ਜਿਹੜਾ 100% ਰਿਜ਼ਲਟ ਵੀ ਦੇਵੇ ਤੇ ਇਹਨਾਂ ਦਾ ਖਾਤਮਾ ਵੀ ਕੀਤਾ ਜਾ ਸਕੇ? ਉਹਦੇ ਲਈ ਹੈਗਾ ਜੀ UPL company ਦਾ, ਜਿਹੜੀ ਵਰਲਡ ਦੀ ਬਹੁਤ ਫੇਮਸ ਕੰਪਨੀ ਹੈ, ਉਹਦਾ sweep power ਇੱਕ ਬਹੁਤ ਕਮਾਲ ਦਾ ਇੱਕ herbicide ਹੈ ਜੋ ਕਿ ਸਾਡੇ ਕਿਸਾਨਾਂ ਲਈ ਬਹੁਤ ਕਾਮਯਾਬ ਹੈ, ਬਹੁਤ ਵਧੀਆ ਪ੍ਰੋਡਕਟ ਹੈ। ਤੇ ਆਈਏ ਇਹਦੇ ਬਾਰੇ ਆਪਾਂ ਹੁਣ ਜਾਣਦੇ ਹਾਂ। ਇਹ ਪ੍ਰੋਡਕਟ ਸਭ ਤੋਂ ਸੁਰੱਖਿਅਤ ਹੈ ਤੇ ਸਭ ਤੋਂ ਅਸਰਦਾਰ ਹੈ।
ਕਿਉਂਕਿ ਇਹ ਪ੍ਰੋਡਕਟ ਨੋਨ ਸਿਲੈਕਟਿਵ ਤੇ ਪੋਸਟ ਐਮਰਜੈਂਟ ਦੀ ਕੈਟਾਗਰੀ 'ਚ ਆਉਂਦਾ ਹੈ। ਜਿੱਥੇ ਤੱਕ ਗੱਲ ਕਰੀਏ ਇਹਦੀ ਫਾਰਮੂਲੇਸ਼ਨ ਦੀ, ਉਹ ਹੈਗੀ ਹੈ ਜੀ ਗਲੂਫੋਸੀਨੇਟ ਅਮੋਨੀਅਮ 13.5% WWSL। ਇਹ herbicide ਦਾ ਜਿਹੜਾ ਟੈਕਨੀਕਲ ਨੇਮ ਹੈ, ਉਹ ਇਹ ਹੈ। ਇਹ ਹਰ ਤਰੀਕੇ ਦੀ ਜੰਗਲੀ ਘਾਸ ਤੇ ਬਹੁਤ ਸ਼ਾਨਦਾਰ ਕੰਮ ਕਰਦਾ ਹੈ। ਜੋ ਇਹਦੀ ਟੈਗਲਾਈਨ ਹੈ, ਸਭ ਤੋਂ ਅਸਰਦਾਰ, ਸਭ ਤੋਂ ਸੁਰੱਖਿਅਤ, ਉਹ ਇਹ ਕੰਮ ਬਖੂਬੀ ਕਰਦਾ ਹੈ। ਇਹ 250 ml ਦੀ ਪੈਕਿੰਗ ਤੋਂ ਲੈ ਕੇ 5 ਲੀਟਰ ਤੱਕ ਦੀ ਪੈਕਿੰਗ ਤੱਕ ਅਵੇਲੇਬਲ ਹੈ। ਤੁਸੀਂ ਆਪਣੀ ਲੋੜ ਮੁਤਾਬਕ ਇਹਨੂੰ ਲੈ ਸਕਦੇ ਹੋ ਤੇ ਇਸਤੇਮਾਲ ਕਰ ਸਕਦੇ ਹੋ। ਦੋਸਤੋ, ਜਿੱਥੇ ਤੱਕ ਗੱਲ ਹੈਗੀ ਹੈ ਸਮੱਗਰੀ ਦੀ, ਇਹਦੇ ਅੰਦਰ ਜਿਹੜੀ ਸਮੱਗਰੀ ਹੈ ਉਹ ਬਿਲਕੁਲ ਪਿਓਰ ਹੈ, ਬਿਲਕੁਲ ਸ਼ੁੱਧ ਹੈ, ਕਿਉਂਕਿ ਇਹ ਨੀਲੇ ਰੰਗ ਦੀ ਹੁੰਦੀ ਹੈ। ਤੁਸੀਂ ਇਸ herbicide ਨੂੰ ਹੋਰ ਹਰਬੀਸਾਈਡਾਂ ਨਾਲ ਮਿਲਾ ਕੇ ਦੇਖੋਗੇ, ਤੁਸੀਂ ਦੇਖ ਪਾਓਗੇ ਕਿ ਇਹਦੀ ਜਿਹੜੀ ਕੁਆਲਿਟੀ ਹੈ ਉਹ ਵਾਕਿਆ 'ਚ ਇੱਕ ਨੰਬਰ ਹੈ। ਤੇ ਸਭ ਤੋਂ ਵੱਡਾ ਬੈਨੀਫਿਟ, ਜੇ ਤੁਸੀਂ ਇਹਨੂੰ ਓਪਨ ਕਰ ਲੈਂਦੇ ਹੋ, ਓਪਨ ਕਰਨ ਤੋਂ ਬਾਅਦ ਤੁਸੀਂ ਚਾਹੇ ਇਹਨੂੰ ਕਦੇ ਵੀ ਇਸਤੇਮਾਲ ਕਰੋ, ਬਾਰ-ਬਾਰ ਇਸਤੇਮਾਲ ਕਰੋ, ਕੋਈ ਪ੍ਰੋਬਲਮ ਨਹੀਂ। ਇਹ ਨਹੀਂ ਹੈਗਾ ਵੀ ਤੁਸੀਂ ਇਹਦਾ ਢੱਕਣ ਇੱਕ ਵਾਰੀ ਖੋਲ੍ਹ ਲਿਆ ਤੇ ਇਹਦੀ ਕੁਆਲਿਟੀ ਲੋ ਹੋ ਜੂਗੀ, ਐਦਾਂ ਦਾ ਕੁਝ ਨਹੀਂ ਹੈਗਾ। ਇਹ ਕੁਆਲਿਟੀ 'ਚ ਹਰ ਟਾਈਮ ਬਹੁਤ ਸ਼ਾਨਦਾਰ ਰਹਿਣਾ। sweep power ਦਾ ਜਿਹੜਾ ਛਿੜਕਾਅ ਹੈ, ਉਹ ਖਰਪਤਵਾਰਾਂ ਤੇ ਜੰਗਲੀ ਘਾਹਾਂ ਉੱਤੇ ਇੱਕ ਇਹੋ ਜਿਹੀ ਲੇਅਰ ਬਣਾ ਲੈਂਦਾ ਹੈ ਜਿਹੜਾ ਉਹਨਾਂ ਨੂੰ ਵਧਣ ਤੋਂ ਉੱਥੇ ਹੀ ਰੋਕ ਲੈਂਦਾ ਹੈ ਲਗਭਗ 3 ਤੋਂ 5 ਦਿਨਾਂ 'ਚ, ਤੇ ਉਹਨਾਂ ਨੂੰ ਬਿਲਕੁਲ ਸੁਕਾ ਕੇ ਖਤਮ ਕਰ ਦਿੰਦਾ ਹੈ। ਕਿਸਾਨ ਭਰਾਵੋ, ਜਦੋਂ ਤੁਸੀਂ sweep power ਨੂੰ ਆਪਣੇ ਖੇਤ 'ਚ ਇਸਤੇਮਾਲ ਕਰਦੇ ਹੋ, ਇਹ ਇੱਕ ਵੱਖਰੇ ਤਰੀਕੇ ਦੀ ਇੱਕ ਤਹਿ ਬਣਾ ਲੈਂਦਾ ਹੈ ਖਰਪਤਵਾਰਾਂ ਤੇ, ਉਹਨਾਂ ਨੂੰ ਜਿੱਥੇ ਉਹ ਹੈਗੇ ਨੇ ਉਹਨਾਂ ਨੂੰ ਉੱਥੇ ਹੀ ਰੋਕ ਲੈਂਦਾ ਹੈ ਤੇ 3 ਤੋਂ 5 ਦਿਨਾਂ 'ਚ ਉਹਨਾਂ ਦਾ ਖਾਤਮਾ ਕਰ ਦਿੰਦਾ ਹੈ। ਸਭ ਤੋਂ ਵੱਡੀ ਗੱਲ, ਇਹ ਦੁਬਾਰਾ ਉੱਗਣ ਤੋਂ ਵੀ ਰੋਕਦਾ ਹੈ, ਦੁਬਾਰਾ ਹਰੇ ਹੋਣ ਤੋਂ ਵੀ ਰੋਕਦਾ ਹੈ। ਇਹ herbicide ਹਰ ਤਰੀਕੇ ਦੀ ਜਿਹੜੀ ਖਰਪਤਵਾਰ ਹੈ, ਜੰਗਲੀ ਘਾਹ ਹੈ, ਉਹਨੂੰ ਖਤਮ ਕਰ ਲੈਂਦਾ ਹੈ, ਚਾਹੇ ਚੌੜੀ ਪੱਤੀ ਵਾਲੀ ਹੈ, ਚਾਹੇ ਕਿਹੋ ਜਿਹੀ ਵੀ ਹੈ, ਇਹ ਹਰ ਤਰੀਕੇ ਦੀ ਖਰਪਤਵਾਰ ਤੇ ਕੰਮ ਕਰਦਾ ਹੈ। ਬਹੁਤ ਸਾਰੇ ਕਿਸਾਨ ਭਰਾਵਾਂ ਦਾ ਸਵਾਲ ਹੋਣਾ, ਭਾਈ ਇਹ ਕਿਹੜੇ ਮੌਸਮ 'ਚ ਕੰਮ ਕਰਦਾ ਹੈ? ਕਿਸਾਨ ਵੀਰੋ, ਇਹ ਹਰ ਤਰੀਕੇ ਦੇ ਮੌਸਮ 'ਚ ਕੰਮ ਕਰਦਾ ਹੈ। ਇਹ ਕਿਸੇ ਵੀ ਕੰਡੀਸ਼ਨ 'ਚ, ਕਲਾਈਮੇਟ ਕੰਡੀਸ਼ਨ 'ਚ ਬਹੁਤ ਵਧੀਆ ਕੰਮ ਕਰਦਾ ਹੈ। ਬਸ ਤੁਸੀਂ ਦੋ ਗੱਲਾਂ ਦਾ, ਛੋਟੀ ਛੋਟੀ ਗੱਲਾਂ ਦਾ ਧਿਆਨ ਰੱਖਣਾ ਹੈ। ਜੇ ਬਾਰਿਸ਼ ਹੋਣ ਵਾਲੀ ਹੈ ਜਾਂ ਫਸਲ ਤੁਹਾਡੀ ਬਹੁਤ ਗਿੱਲੀ ਹੈ ਤਾਂ ਥੋੜ੍ਹਾ ਜਿਹਾ ਅਵੋਇਡ ਕਰੋ। ਬਾਕੀ ਇਹਦੇ ਲਈ ਨਮੀ ਹੋਣਾ ਤੁਹਾਡੇ ਖੇਤ 'ਚ ਬਹੁਤ ਵਧੀਆ ਹੈ, ਨਮੀ 'ਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਜਿਵੇਂ ਸਾਡੇ ਖਰਪਤਵਾਰ, ਜਿਵੇਂ ਸਾਡੇ ਜਿਹੜੇ ਜੰਗਲੀ ਘਾਹ ਨੇ, ਉਹ ਸਾਨੂੰ 12 ਮਹੀਨੇ ਤੰਗ ਕਰਦੇ ਨੇ ਨਾ, ਇਹ ਵੀ ਤੁਹਾਨੂੰ 12 ਮਹੀਨੇ ਬਚਾਉਣ ਦੀ ਸਮਰੱਥਾ ਰੱਖਦਾ ਹੈ, 12 ਮਹੀਨੇ ਬਚਾਉਣ ਦੀ ਪੂਰੀ ਤਾਕਤ ਰੱਖਦਾ ਹੈ। ਵੈਸੇ ਤਾਂ sweep power ਸਾਰੇ ਤਰੀਕੇ ਦੇ ਖਰਪਤਵਾਰਾਂ ਤੇ ਬਹੁਤ ਵਧੀਆ ਕੰਮ ਕਰਦਾ ਹੈ। ਬਸ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਵੀ ਤੁਸੀਂ ਇਹਨੂੰ ਆਪਣੇ ਖੇਤ 'ਚ ਇਸਤੇਮਾਲ ਕਰੋ, ਆਪਣੀ ਫਸਲ ਤੋਂ ਥੋੜ੍ਹਾ ਬਚਾ ਕੇ ਇਹਦਾ ਇਸਤੇਮਾਲ ਕਰੋ, ਕਿਉਂਕਿ ਜਦੋਂ ਵੀ ਇਹ ਫਸਲ ਤੇ ਡਿੱਗਦਾ ਹੈ, ਇਹ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੰਦਾ ਹੈ, ਤਾਂ ਤੁਸੀਂ ਇਹਦਾ ਇਸਤੇਮਾਲ ਬਹੁਤ ਹੀ ਧਿਆਨਪੂਰਵਕ ਕਰੋ। ਤੁਸੀਂ ਜਦੋਂ ਵੀ ਇਹਦਾ ਇਸਤੇਮਾਲ ਕਰਨਾ ਹੈ, ਇਹਦੇ ਉੱਤੇ ਦਿੱਤੇ ਗਏ ਹੋਏ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹਨਾਂ ਦਾ ਬਿਲਕੁਲ ਧਿਆਨ ਰੱਖਣਾ ਹੈ।
ਕਿਉਂਕਿ ਜੇ ਤੁਸੀਂ ਇਹਨਾਂ ਦਾ ਧਿਆਨ ਨਹੀਂ ਰੱਖੋਗੇ ਤੇ ਤੁਹਾਡਾ ਨੁਕਸਾਨ ਵੀ ਹੋ ਸਕਦਾ ਹੈ। ਵੈਸੇ ਤਾਂ ਇਹ ਪ੍ਰੋਡਕਟ ਕਿਸਾਨ ਤੇ ਫਸਲ ਲਈ ਬਹੁਤ ਸੁਰੱਖਿਅਤ ਹੈ, ਬਟ ਤੁਸੀਂ ਆਪਣੇ ਇਹਦੇ ਉੱਤੇ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦਾ ਧਿਆਨ ਰੱਖਣਾ ਹੈ, ਆਪਣੀ ਫਸਲ ਨੂੰ ਬਚਾਉਣਾ ਹੈ। ਕੁੱਲ ਮਿਲਾ ਕੇ ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਇਹ ਪ੍ਰੋਡਕਟ ਤੁਹਾਡੇ ਲਈ ਬਹੁਤ ਕਾਮਯਾਬ ਪ੍ਰੋਡਕਟ ਹੈ, ਬਹੁਤ ਅਸਰਦਾਰ ਪ੍ਰੋਡਕਟ ਹੈ, ਬਹੁਤ ਸੁਰੱਖਿਅਤ ਪ੍ਰੋਡਕਟ ਹੈ। ਤੁਸੀਂ ਜਦੋਂ ਵੀ ਇਹਨੂੰ ਇਸਤੇਮਾਲ ਕਰੋ, 30 ਤੋਂ 40% ਮੁਨਾਫਾ ਆਪਣਾ ਵਧਾ ਸਕਦੇ ਹੋ, ਜਿਹੜਾ ਤੁਹਾਡਾ ਨੁਕਸਾਨ ਹੋ ਰਿਹਾ ਉਹਨੂੰ ਕਵਰ ਕਰ ਸਕਦੇ ਹੋ। ਦੋਸਤੋ, ਅਗਲੀ ਵੀਡੀਓ 'ਚ ਮੈਂ ਤੁਹਾਨੂੰ ਉਹਨਾਂ ਕਿਸਾਨ ਭਰਾਵਾਂ ਨਾਲ ਮਿਲਾਵਾਂਗਾ ਜਿਹੜੇ ਕਿਸਾਨ ਭਰਾ ਇਸ ਪ੍ਰੋਡਕਟ ਦਾ ਇਸਤੇਮਾਲ ਕਰ ਰਹੇ ਨੇ। ਤੁਸੀਂ ਉਹਨਾਂ ਤੋਂ ਜਾਣੋਗੇ ਉਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿਵੇਂ ਉਹ ਇਹਦਾ ਇਸਤੇਮਾਲ ਕਰਦੇ ਨੇ। ਜਲਦੀ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ 'ਚ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੇ ਕਿਸਾਨ ਭਰਾ ਸਾਡੇ ਨਾਲ ਨਹੀਂ ਜੁੜੇ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ। ਜਲਦੀ ਮਿਲਦੇ ਹਾਂ ਕਿਸਾਨ ਭਰਾਵਾਂ ਨਾਲ।